ਕਿ ਅੱਜ ਮੈਂ ਕਹਿਣਾ ਚਾਹੁੰਦਾ ਕਿ Anandpur Sahib resolution is a very valid document even in two thousand twenty-five। ਚਾਹੇ ਬਣਾਇਆ ਸ਼੍ਰੋਮਣੀ ਅਕਾਲੀ ਦਲ ਨੇ ਸੀਗਾ, ਉਸ ਵਕਤ ਉਹਨੂੰ ਭੰਡਿਆ ਗਿਆ, ਵੱਖਵਾਦੀ ਕਿਹਾ ਗਿਆ, ਉੱਤੇ ਕਈ ਤੰਜ਼ ਕੱਸੇ ਗਏ, ਪਰ ਮੈਂ ਸਮਝਦਾ ਕਿ ਅੱਜ ਵੀ ਉਹਦਾ ਰੈਲੇਵੈਂਸ ਬਹੁਤ ਜ਼ਿਆਦਾ, ਇਨਫੈਕਟ ਜ਼ਿਆਦਾ ਵਾ, ਕਿਉਂਕਿ ਅੱਜ ਸਾਡੀਆਂ ਸਟੇਟਾਂ ਦੇ ਸਾਰੇ ਅਧਿਕਾਰ ਖੁੱਸ ਗਏ ਨੇ। ਇਹ ਗੱਲਾਂ ਮੈਂ ਅੰਦਰ ਕਰਨੀਆਂ ਸੀ। ਮੈਂ speaker ਨੂੰ ਪੁੱਛਣਾ ਚਾਹੁੰਦਾ, ਮੈਨੂੰ ਟਾਈਮ ਕਿਉਂ ਨਹੀਂ ਦਿੰਦਾ? Are you are you do you have any personal grudge against me, ਕਿ ਕੇਜਰੀਵਾਲ ਦੇ ਕਹਿਣ ਤੇ ਆ ਜਾਂ ਕੋਈ ਨਫਰਤ ਦੀ ਭਾਵਨਾ ਵਾ?
ਸੋ ਪੰਜਾਬ vidhan sabha ਦੀ ਕਾਰਵਾਈ ਦੇ ਦੌਰਾਨ ਸੁਖਪਾਲ ਸਿੰਘ ਖਹਿਰਾ ਨੂੰ ਫੇਮ ਕਰ ਦਿੱਤਾ ਗਿਆ ਹੈ ਅਤੇ ਸੈਸ਼ਨ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ ਤੇ ਇਸੇ ਦੌਰਾਨ ਉਹਨਾਂ ਦੇ ਵੱਲੋਂ ਦੱਸ ਦਈਏ ਕਿ speaker ਦੀ ਕੁਰਸੀ ਦੇ ਕੋਲ ਜਾ ਕੇ ਜੋ ਹੈਗਾ ਆ ਹੰਗਾਮਾ ਕੀਤਾ ਗਿਆ ਸੀ ਤੇ ਕਿਹਾ ਗਿਆ ਸੀ ਕਿ ਉਹਨਾਂ ਨੂੰ ਬੋਲਣ ਦਾ ਟਾਈਮ ਤੱਕ ਨਹੀਂ ਦਿੱਤਾ ਜਾ ਰਿਹਾ।
ਇਸ ਵੇਲੇ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਉਹ ਵਿਧਾਨ ਸਭਾ ਦੇ ਵਿੱਚੋਂ ਫੇਮ ਕਰਕੇ ਬਾਹਰ ਕੱਢ ਦਿੱਤਾ ਗਿਆ। ਖਹਿਰਾ ਸਾਹਿਬ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹ ਇਸ ਮਾਮਲੇ ਦੇ ਵਿੱਚ ਕੀ ਕਹਿੰਦੇ ਨੇ।
ਮੈਨੂੰ ਮੈਨੂੰ ਬੜਾ ਫਕਰ ਆ ਕਿ ਜਮਹੂਰੀਅਤ ਨੂੰ ਅਪਹੋਲਡ ਕਰਨ ਵਾਸਤੇ, ਆਪਣੇ ਪੰਜਾਬ ਦੀਆਂ ਗੱਲਾਂ ਕਰਨ ਵਾਸਤੇ ਅਗਰ ਮੈਨੂੰ ਨਾਮਜ਼ਦ ਕਰਕੇ ਅੱਜ speaker ਨੇ ਕੱਢਿਆ, ਤੇ ਮੈਂ ਸਮਝਦਾ ਮੈਨੂੰ ਮੇਰੇ ਵਾਸਤੇ ਮਾਣ ਦੀ ਗੱਲ ਹੈ, ਕਿਉਂਕਿ ਅੰਦਰ ਕੀ ਹੋ ਰਿਹਾ, ਮਹਿਜ਼ ਡਰਾਮਾ। ਪਿਛਲੇ ਤਿੰਨ ਘੰਟੇ ਤੋਂ ਬਹਿਸ ਚੱਲ ਰਹੀ ਹੈ। speaker ਨੇ ਘੱਟੋ ਘੱਟ ਚਾਲੀ ਪੰਤਾਲੀ ਬੰਦਿਆਂ ਨੂੰ ਟਾਈਮ ਦਿੱਤਾ, ਕੱਲੇ ਆਪ ਉਸਨੇ ਪੈਂਤੀ ਮਿੰਟ ਰਿਕਾਰਡ ਤੇ ਲਏ। ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਬੁਲਾ ਬੁਲਾ ਕੇ, ਸ਼ਾਇਦ ਕੋਈ ਗੈਲਰੀ ਚੋਂ ਬੰਦੇ ਰਹਿ ਗਏ ਹੋਣਗੇ, ਗੈਲਰੀਆਂ ਚੋਂ ਮੈਂ ਕਿਹਾ ਬੁਲਾ ਕੇ ਉਹਨਾਂ ਨੂੰ ਬੁਲਾ ਦਿਓ, ਲੇਕਿਨ ਖਹਿਰੇ ਨੂੰ ਟਾਈਮ ਨਹੀਂ ਦੇਣਾ। ਮੈਂ ਤਾਂ ਸਿਰਫ ਖੜੇ ਹੋ ਕੇ ਉਹਨੇ ਗੱਲ ਪੁੱਛਣੀ ਸੀ ਕਿ ਤੁਹਾਨੂੰ ਕੋਈ ਮੇਰੇ ਨਾਲ ਪਰਸਨਲ ਰੰਜਿਸ਼ ਹੈ, ਕੋਈ ਤੁਹਾਡਾ ਮੈਂ ਜ਼ਾਤੀ ਨੁਕਸਾਨ ਕੀਤਾ speaker ਸਾਹਿਬ, ਕੋਈ ਤੁਹਾਡੀ ਪੈਲੀ ਵਾਹੀ ਹੈ, ਕੋਈ ਤੁਹਾਡੀ ਵੱਟ ਵਾਹੀ ਹੈ, ਕੋਈ ਤੁਹਾਡੀ ਕਣਕ ਤੋੜੀ ਹੈ, ਕੋਈ ਤੁਹਾਨੂੰ ਅਪਸ਼ਬਦ ਕਦੀ ਬੁਲਾਏ ਹੋਣ? ਲੇਕਿਨ ਮੈਨੂੰ ਇਹ ਅੱਛੀ ਤਰ੍ਹਾਂ ਅੱਜ ਦਾ ਨਹੀਂ ਮਹਿਸੂਸ ਹੋ ਰਿਹਾ, ਕੁਝ ਸਾਲਾਂ ਤੋਂ ਮਹਿਸੂਸ ਹੋ ਰਿਹਾ ਕਿ speaker ਬੇਬਸ ਹੈ, ਲਾਚਾਰ ਹੈ। ਇਹਨੂੰ ਪਿੱਛੋਂ ਹਦਾਇਤ arvind kejriwal ਦੀ, manish sisodia ਦੀ ਔਰ ਸਾਜ਼ਿਸ਼ ਦੇ ਤਹਿਤ bhagwant mann ਦੀ ਹਦਾਇਤ ਅਨੁਸਾਰ ਇਹ ਮੈਨੂੰ ਰੋਕਿਆ ਜਾ ਰਿਹਾ। ਮੈਨੂੰ ਸਾਢੇ ਤਿੰਨ ਸੌ ਸਾਲ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੀ, ਜਿੱਥੇ ਮੈਂ ਅੱਛੀਆਂ ਗੱਲਾਂ ਗੁਰੂ ਸਾਹਿਬ ਬਾਰੇ ਕਹਿਣੀਆਂ ਸੀ, ਆਨੰਦਪੁਰ ਸਾਹਿਬ ਦੀ ਧਰਤੀ ਤੇ ਉੱਥੇ ਵੀ ਨਹੀਂ ਬੋਲਣ ਦਿੱਤਾ। ਅੱਜ ਮੈਂ ਪਿਛਲੇ ਕਨਸਟੈਂਟਲੀ ਜਾਣ ਕੇ ਬੈਠਾ ਸੀਗਾ ਕਿ ਮੈਂ ਅੰਤ ਤੱਕ ਦੇਖਣਾ ਕਿ ਕੀ ਮੈਨੂੰ ਟਾਈਮ ਦੇਣਗੇ। ਮੈਂ ਜਿੱਦਾਂ ਪਹਿਲਾਂ ਕਿਹਾ, ਤਿੰਨ ਘੰਟੇ, ਸਾਢੇ ਤਿੰਨ ਘੰਟੇ ਬਹਿਸ ਸੁਣੀ। ਹੁਣ bhagwant mann ਅੰਦਰ ਆਣ ਕੇ ਕਹਿ ਰਿਹਾ ਜੀ ਮੇਰੀ ਗੱਲ ਨਹੀਂ ਸੁਣਦੇ। bhagwant mann ਤਾਂ ਬੈਠਾ ਨਹੀਂ ਸੀ ਅੰਦਰ ਹਾਲ 'ਚ, vidhan sabha 'ਚ। ਉਹ ਤਾਂ ਸਿਰਫ ਆਪਣਾ ਭਾਸ਼ਣ ਕਰਨ ਵਾਸਤੇ ਅਖੀਰਲੇ ਪੰਦਰਾਂ ਮਿੰਟ ਵਿੱਚ ਆਉਂਦੇ ਨੇ ਜੀ, ਔਰ ਉਹ ਇਹ ਗੱਲ ਬਹਾਨਾ ਬਣਾ ਰਹੇ ਨੇ ਕਿ ਅਸੀਂ ਸਦਨ ਦੀ ਕਾਰਵਾਈ ਨੂੰ ਕੋਈ ਰੋਕ ਰਹੇ ਹਾਂ, ਕੋਈ ਉਸ ਨੂੰ ਹਾਈਜੈਕ ਕਰੇ। ਸਰਾਸਰ ਗਲਤ। ਮੈਂ ਇਸ ਡਿਬੇਟ ਵਿੱਚ ਮਾਅਨੇ ਖੇਜ਼ ਦੋ ਤਿੰਨ ਗੱਲਾਂ ਪਾਉਣੀਆਂ ਸੀਗੀਆਂ ਕਿ ਇਹ ਫੈਡਰਲਿਜ਼ਮ ਤੇ ਸਭ ਤੋਂ ਵੱਡਾ ਡਾਕਾ। Our country seems to be moving toward towards fascism, a fascist democracy like Pakistan. India is being uh, uh, slow by slow moving to a fascist democracy like Russia. India is moving to a fascist democracy like North Korea.
ਇਹ ਗੱਲਾਂ ਮੈਂ ਕੰਡੈਮ ਕਰਨੀਆਂ ਸੀ ਬੀਜੇਪੀ ਦੀਆਂ। ਔਰ ਦੂਸਰਾ, ਫੈਡਰਲ ਢਾਂਚੇ ਤੇ ਹਮਲਾ ਇਸ ਲਈ ਆ ਕਿ ਕੋਈ ਵੀ ਸਟੇਟ ਚਾਲੀ ਪਰਸੈਂਟ ਸ਼ੇਅਰ ਨਹੀਂ ਯੋਗਦਾਨ ਪਾ ਸਕਦੀ, ਕੋਈ ਨਹੀਂ ਪਾ ਸਕਦੀ। ਪੰਜਾਬ aam aadmi party ਦੇ ਨਲਾਇਕੀ ਕਰਕੇ ਚਾਰ ਲੱਖ ਕਰੋੜ ਰੁਪਏ ਦੀ ਕਰਜ਼ਈ state. Can they contribute forty percent of magnrega share uh, into the uh, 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 central scheme? They cannot. ਸਟੇਟਾਂ ਅੱਜ ਗਲੋਰੀਫਾਈਡ ਮਿਊਨਿਸਪੈਲਿਟੀਆਂ ਬਣ ਕੇ ਰਹਿ ਗਈਆਂ ਨੇ, ਹੋਰ ਕੁਝ ਨਹੀਂਗਾ। ਸਾਡੇ ਅਧਿਕਾਰ ਜਿਹੜੇ ਜਿਹੜੇ ਪਹਿਲਾਂ ਕਿਸੇ ਵੇਲੇ ਇਕੱਲੇ ਨਿਰੋਲ ਸੂਬਿਆਂ ਦੇ ਕੋਲ ਸੀ, ਉਹ ਹੌਲੀ ਹੌਲੀ ਚੱਕ ਕੇ ਕੰਕਰੈਂਟ ਲਿਸਟ ਵਿੱਚ ਪਾਏ। ਸਦਨ ਇਹ ਤਾਂ ਇੱਕ ਬਦਮਾਸ਼ਾਂ ਦਾ ਟੋਲਾ ਬਣ ਕੇ ਇੱਥੇ ਵੱਧ ਨਫਰੀ ਨਾਲ ਸ਼ਾਊਟਿੰਗ ਬ੍ਰਿਗੇਡ ਦਾ ਹਾਊਸ ਹੈ, ਬੰਧੂਆ ਮਜ਼ਦੂਰਾਂ ਦਾ ਇਹ ਸਦਨ ਹੈ। ਇਹਨਾਂ ਇਹ ਇਹਨਾਂ ਦੇ ਪੱਲੇ ਕੱਖ ਨਹੀਂ। ਇਹ ਜਿਹੜੀਆਂ ਅੱਜ ਗੱਲਾਂ ਕਰਦੇ ਕਿ ਦਲਿਤਾਂ ਦੀ ਗੱਲਾਂ ਕਰਦੇ ਨੇ, ਦਲਿਤਾਂ ਦੇ ਦੋ ਬੱਚੇ ਝੂਠੇ ਪੁਲਿਸ ਮੁਕਾਬਲੇ ਵਿੱਚ ਅਬੋਹਰ ਪੁਲਿਸ ਨੇ ਮਾਰੇ, ਕੋਈ ਬੋਲਿਆ ਇਹਨਾਂ ਵਿੱਚੋਂ? ਪਟਿਆਲੇ ਦਾ ਨੌਜਵਾਨ ਇੱਕ ਜਸਪ੍ਰੀਤ ਸਿੰਘ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਕੋਈ ਬੋਲਿਆ ਇਹਨਾਂ ਚੋਂ? ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ ਤਿੰਨ ਸਾਲਾਂ ਤੋਂ ਅਸਾਮ ਦੀਆਂ ਜੇਲ੍ਹਾਂ 'ਚ ਰੱਖਿਆ, ਕੋਈ ਬੋਲਿਆ ਇਹਨਾਂ ਚੋਂ? ਹਰ ਤਰ੍ਹਾਂ ਦੀ ਮੋਦੀ ਦੀ ਜਿਹੜੀ ਤਾਨਾਸ਼ਾਹੀ ਹੈ, ਉਹ aam aadmi party ਇੱਥੇ ਚਲਾ ਰਹੀ ਹੈ। ਉੱਥੇ ਕਹਿੰਦੇ ਈਡੀ ਸੀਬੀਆਈ ਗਲਤ ਕਰ ਰਹੀ ਹੈ, ਇੱਥੇ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਦੱਬ ਕੇ ਵਿਰੋਧ ਇਸਤੇਮਾਲ ਕਰ ਰਹੇ ਨੇ ਔਰ ਆਪਣੇ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਅੰਦਰ ਕਰ ਰਹੇ ਨੇ। ਇਸ ਕਰਕੇ ਇਹ ਇੱਕ ਫਾਰਸਿਕਲ ਸੈਸ਼ਨ ਸੀਗਾ। ਮੈਂ ਪੁੱਛਣਾ ਚਾਹੁੰਦਾ, ਜਿਹੜਾ ਸਾਡਾ ਐਸਟੈਬਲਿਸ਼ ਨੋਰਮ ਸੀ, ਬਜਟ ਇਜਲਾਸ, monsoon session and winter session, ਉਹ ਕਿਉਂ ਸਾਡੇ ਤੋਂ ਖੋਹੇ ਗਏ ਨੇ? ਇੱਕ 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 ਦਿਨ ਦੇ ਸੈਸ਼ਨ ਦਾ ਮਤਲਬ ਕੀ ਹੈ? ਕਦੀ ਦੇਖਿਆ ਤੁਸੀਂ ਕਿ ਉਹਦਾ ਕੀ ਹਸ਼ਰ ਨਿਕਲਿਆ? ਆਪਰੇਸ਼ਨ ਲੋਟਸ ਦੇ ਇੱਕ ਦਿਨ ਸੈਸ਼ਨ ਦਾ, ਬੀਬੀਐਮਬੀ ਦਾ ਮਤਾ ਪਾਸ ਕੀਤਾ, ਕੀ ਹਸ਼ਰ ਨਿਕਲਿਆ? ਅਗਨੀਵੀਰ ਦਾ ਮਤਾ ਪਾਸ ਕੀਤਾ, ਕੀ ਹਸ਼ਰ ਨਿਕਲਿਆ? ਇਸ ਦਾ manrega ਦਾ ਮਤਾ ਪਾਸ ਕਰਨਗੇ, ਤੁਸੀਂ ਹਸ਼ਰ ਦੇਖ ਲੈਣਾ, ਰਾਜ ਭਵਨ ਦੇ ਕਿਸੇ ਕੋਨੇ ਵਿੱਚ ਮਿੱਟੀ ਇਕੱਠੀ ਕਰਦਾ ਤੁਹਾਨੂੰ ਪਾਇਆ ਜਾਵੇਗਾ। ਸੋ ਇਸ ਕਰਕੇ ਮੈਨੂੰ ਤਾਂ ਮਾਣ ਹੈ ਕਿ ਪੰਜਾਬ ਦੇ ਹਿੱਤ ਦੀ ਗੱਲ ਕਰਨ ਲਈ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਨ ਲਈ, ਫੈਡਰਲ ਢਾਂਚੇ ਦੀ ਗੱਲ ਕਰਨ ਲਈ ਅੱਜ speaker ਨੇ ਮੈਨੂੰ ਨਾਮਜ਼ਦ ਕੀਤਾ। ਮੈਂ ਉਹਦਾ ਸਵਾਗਤ ਕਰਦਾ ਔਰ ਮੈਂ ਵਚਨਬੱਧ ਹਾਂ ਕਿ ਮੈਂ ਆਪਣੇ ਸੂਬੇ ਤੇ ਆਪਣੇ ਲੋਕਾਂ ਲਈ ਇਦਾਂ ਹੀ ਲੜਦਾ ਰਹੂੰ, ਭਾਵੇਂ ਪੰਜ ਕੇਸ ਛੱਡ ਕੇ ਛੇ ਬਣਾ ਲੈਣ, ਦਸ ਬਣਾ ਲੈਣ, ਅੰਦਰ ਕਰ ਲੈਣ, ਬਾਹਰ ਕਰ ਲੈਣ, ਨਾਮਜ਼ਦ ਕਰ ਦੇਣ, ਖਹਿਰਾ ਪੰਜਾਬ ਦੇ ਲਈ ਇਦਾਂ ਹੀ ਲੜਦਾ ਰਹੂੰ।
manrega ਸਕੀਮ ਜਿਹੜੀ ਦੋ ਹਜ਼ਾਰ ਪੰਜ ਦੇ ਵਿੱਚ ਇਹ ਐਕਟ ਪਾਸ ਹੋਇਆ ਸੀਗਾ, ਨੈਸ਼ਨਲ ਪੇਂਡੂ ਰੋਜ਼ਗਾਰ ਗਾਰੰਟੀ ਐਕਟ, ਅਤੇ ਉਸ ਤੋਂ ਬਾਅਦ ਦੋ ਹਜ਼ਾਰ ਅੱਠ ਨੌਂ ਦੇ ਵਿੱਚ ਇਹ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਕੀਮ ਲਾਗੂ ਹੋਈ ਸੀ ਅਤੇ ਦੋ ਹਜ਼ਾਰ ਨੌਂ ਦੇ ਵਿੱਚ ਇਸ ਦਾ ਨਾਮ ਜਿਹੜਾ ਬਦਲ ਕੇ ਇਹਦਾ ਨਾਮ manrega, ਜਿਹੜਾ ਮਹਾਤਮਾ ਗਾਂਧੀ ਰਾਸ਼ਟਰੀ ਪੇਂਡੂ ਰੋਜ਼ਗਾਰ ਗਾਰੰਟੀ ਐਕਟ ਰੱਖਿਆ ਗਿਆ ਸੀਗਾ। ਸੋ ਜਿਹੜੀ ਸਕੀਮ ਸੀਗੀ ਜਿਸ ਦੇ ਵਿੱਚ ਹਰੇਕ ਨਰੇਗਾ ਵਰਕਰ ਨੂੰ ਇੱਕ ਸਾਲ ਦੇ ਵਿੱਚ ਸੌ ਦਿਨ ਦਾ ਰੋਜ਼ਗਾਰ ਮਿਲਣਾ ਸੀਗਾ ਅਤੇ ਉਹਦੇ ਨਾਲ ਹੀ ਇਹਦੇ ਵਿੱਚ ਜਿਹੜਾ ਲੇਬਰ ਕੰਪੋਨੈਂਟ ਸੀਗਾ ਸੱਠ ਪਰਸੈਂਟ ਸੀ, ਮਟੀਰੀਅਲ ਚਾਲੀ ਪਰਸੈਂਟ ਸੀ, ਵੀ ਜਿੰਨਾ ਕੰਮ ਨਰੇਗਾ ਦੇ ਵਿੱਚ ਲੇਬਰ ਕਰੂਗੀ ਜਿਸ ਪਿੰਡ ਦੇ ਵਿੱਚ ਜਾਂ ਉਹਦਾ ਹੀ ਚਾਲੀ ਪਰਸੈਂਟ ਜਿਹੜਾ ਮਟੀਰੀਅਲ ਦੇ ਰੂਪ ਦੇ ਵਿੱਚ ਉੱਥੇ ਉਸ ਪਿੰਡ ਨੂੰ ਮਿਲੂਗਾ। ਸੋ ਇਸ ਸਕੀਮ ਦੇ ਤਹਿਤ manrega ਵਰਕਰਾਂ ਵੱਲੋਂ ਬੜੀ ਮਿਹਨਤ ਕੀਤੀ ਗਈ। ਮਿਹਨਤ ਕਰਕੇ, ਕਿਉਂਕਿ ਜਿੱਥੇ ਇਹ ਸਾਰੇ ਵਰਕਰ ਮਿਹਨਤਕਸ਼ ਲੋਕ ਸੀਗੇ, ਸੀਜ਼ਨ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਚਾਹੇ ਆਲੂ ਦਾ ਸੀਜ਼ਨ ਹੋਵੇ, ਕਣਕ ਦਾ ਹੋਵੇ, ਝੋਨੇ ਦਾ ਹੋਵੇ, ਮੱਕੀ ਦਾ ਹੋਵੇ, ਤੇ ਲੇਕਿਨ ਜਦੋਂ ਆਫ ਸੀਜ਼ਨ ਹੁੰਦਾ ਸੀ ਉਸ ਸਮੇਂ ਇਹਨਾਂ ਨੂੰ ਇੱਕ ਬਹੁਤ ਵਧੀਆ ਰੁਜ਼ਗਾਰ ਜਿਹੜਾ ਇਹ ਮਿਲ ਰਿਹਾ ਸੀ, ਜਿਹਦੇ ਕਰਕੇ ਉਹਨਾਂ ਦੀ ਆਰਥਿਕ ਹਾਲਤ ਦੇ ਵਿੱਚ ਬੜੀ ਵੱਡੀ ਸੁਧਾਰ ਹੋਇਆ। ਆਪਣੇ ਬੱਚਿਆਂ ਨੂੰ ਚਾਹੇ ਪੜ੍ਹਾਉਣਾ, ਹੋਰ ਰੋਜ਼ਮਰਾ ਜ਼ਿੰਦਗੀ ਦੇ ਜੋ ਵੀ ਉਹਨਾਂ ਲੋੜਾਂ ਸੀ, ਇਹਦੇ ਰਾਹੀਂ ਨਰੇਗਾ ਜਿਹੜੇ ਸਾਡੇ ਵਰਕਰ ਸੀ ਉਹਨਾਂ ਨੇ ਪੂਰੀਆਂ ਕੀਤੀਆਂ। ਇਹਦੇ ਵਿੱਚ ਤਕਰੀਬਨ ਪੈਂਹਠ ਪਰਸੈਂਟ ਜਿਹੜੀਆਂ ਸਾਡੀਆਂ ਬੀਬੀਆਂ, ਮਾਤਾਵਾਂ, ਭੈਣਾਂ ਕੰਮ ਕਰ ਰਹੀਆਂ ਸੀ, ਬਾਕੀ ਜਿਹੜੇ ਮਰਦ ਉਹਦੇ 'ਚ ਕੰਮ ਕਰ ਰਹੇ ਸੀ। ਸੋ ਇਹ ਨਰੇਗਾ ਵਰਕਰਾਂ ਵੱਲੋਂ ਜਿੱਥੇ ਸੜਕਾਂ ਦੇ ਨਾਲ ਜਿਹੜੇ ਬਰਮ ਬਣਾਉਣ ਦਾ ਕੰਮ ਕੀਤਾ ਗਿਆ ਬਹੁਤ ਵਧੀਆ ਢੰਗ ਦੇ ਨਾਲ, ਪਲਾਂਟੇਸ਼ਨ ਦਾ ਕੰਮ ਜਿਹੜਾ ਕੀਤਾ ਗਿਆ, ਸਾਡੀਆਂ ਜਿੰਨੀਆਂ ਵਾਟਰ ਬਾਡੀ ਸੀਗੀਆਂ, ਚਾਹੇ ਨਹਿਰਾਂ, ਸੂਏ, ਖਾਲੇ, ਇਹਨਾਂ ਦੀ ਜਿਹੜੀ ਸਫਾਈ ਹੈ ਜਿਹੜੀ ਇਹਨਾਂ ਵੱਲੋਂ ਕੀਤੀ ਗਈ, ਤੇ ਪਿੰਡਾਂ ਦੀ ਸਾਫ਼ ਸਫਾਈ ਦੇ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਰਿਹਾ। ਤੇ ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਮੇਰੇ ਹਲਕੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਮੈਂ ਪੰਦਰਾਂ ਦੀ ਗੱਲ ਕਰਾਂ, ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ ਤੋਂ ਲੈ ਕੇ ਇੱਕ ਬਹੁਤ ਇੱਕ ਵਿਲੱਖਣ ਕਾਰਜ ਜਿਹੜਾ ਇਹਨਾਂ ਵਰਕਰਾਂ ਵੱਲੋਂ ਕੀਤਾ ਗਿਆ। ਜਿਹੜੇ ਸੱਤਰ ਪਿੰਡਾਂ ਦੇ ਵਿੱਚ ਖੇਡ ਪਾਰਕ ਬਣੇ ਨੇ, ਉਹਨਾਂ ਦੇ ਵਿੱਚ ਜਿੰਨਾ ਵੀ ਲੇਬਰ ਕੰਪੋਨੈਂਟ ਸੀਗਾ ਉਹ ਸਾਰਾ manrega ਵਰਕਰਾਂ ਵੱਲੋਂ ਤਕਰੀਬਨ ਉਦੋਂ, ਕਿਉਂਕਿ ਜਿਹੜੀ ਦਿਹਾੜੀ ਸੀਗੀ ਇੱਕ ਸੌ ਸੱਠ ਰੁਪਏ ਸੀਗੀ, ਜਿਹੜੀ ਹੁਣ ਤਿੰਨ ਸੌ ਛਿਆਲੀ ਆ, ਜਿਹਦੇ ਵਿੱਚ ਨੌਂ ਕਰੋੜ ਰੁਪਏ ਦਾ ਕੰਮ ਇਹਨਾਂ ਗਰਾਊਂਡਾਂ ਦੇ ਵਿੱਚ ਸਾਡੀਆਂ ਉਹਨਾਂ ਮਾਤਾਵਾਂ ਨੇ, ਬਜ਼ੁਰਗਾਂ ਨੇ, ਭੈਣਾਂ ਨੇ ਮਿਹਨਤ ਕਰਕੇ ਜਿਹੜੇ ਉਹ ਗਰਾਊਂਡ ਤਿਆਰ ਕੀਤੇ, ਉਹਦੇ ਵਿੱਚ ਸਾਰੇ ਹੀ ਜਿਹੜਾ ਲੇਬਰ ਕੰਪੋਨੈਂਟ ਸੀ ਇਹਨਾਂ ਦਾ ਸੀ, ਜਿਹਦੇ ਕਰਕੇ ਸਾਨੂੰ ਤਕਰੀਬਨ ਸਾਢੇ ਤਿੰਨ ਤੋਂ ਚਾਰ ਕਰੋੜ ਰੁਪਇਆ ਮਟੀਰੀਅਲ ਮਿਲਿਆ, ਯਾਨੀ ਕਿ ਤੇਰਾਂ ਕਰੋੜ ਰੁਪਇਆ ਉਹ ਇੱਕ ਵਿਲੱਖਣ ਪ੍ਰੋਜੈਕਟ ਜਿਹੜਾ ਬਣਿਆ, ਉਹਦੇ ਵਿੱਚ manrega ਵਰਕਰਾਂ ਦਾ ਵੱਡਾ ਯੋਗਦਾਨ ਸੀ, ਜਿਸ ਤੇ ਉਹਨਾਂ ਨੂੰ ਮਾਣ ਬੜਾ ਵਾ। ਉਹ ਨਰੇਗਾ ਵਰਕਰ ਮਾਣ ਮਹਿਸੂਸ ਕਰਦੇ ਆ ਕਿ ਅਸੀਂ ਇਸ ਪਿੰਡ ਲਈ ਇੱਕ ਐਡਾ ਵਧੀਆ ਪ੍ਰੋਜੈਕਟ ਤਿਆਰ ਕੀਤਾ, ਜਿੱਥੇ ਬੱਚੇ ਖੇਡਦੇ ਨੇ, ਫੁੱਟਬਾਲ ਗਰਾਊਂਡ ਬਣੇ ਨੇ, ਹਾਕੀ ਦੇ ਗਰਾਊਂਡ ਬਣੇ ਨੇ, ਕ੍ਰਿਕਟ ਗਰਾਊਂਡ ਬਣੇ ਨੇ, ਵਾਲੀਬਾਲ ਦੇ ਗਰਾਊਂਡ ਬਣੇ ਨੇ, ਸੈਰ ਲਈ ਫੁੱਟਪਾਥ ਬਣੇ ਨੇ, ਉੱਥੇ ਬੱਚਿਆਂ ਦੇ ਝੂਲੇ ਲੱਗੇ ਨੇ, ਜਿੱਥੇ ਰੌਣਕਾਂ ਲੱਗਦੀਆਂ ਨੇ। ਸਵੇਰੇ ਇਹੀ ਬਜ਼ੁਰਗ ਸੈਰ ਕਰਦੇ ਨੇ, ਬੱਚਿਆਂ ਨੂੰ ਝੂਲਿਆਂ ਤੇ ਛੱਡਦੇ ਨੇ। ਸੋ ਇਸ ਤਰ੍ਹਾਂ ਦਾ ਮਾਹੌਲ ਇਹਨਾਂ ਨਰੇਗਾ ਵਰਕਰਾਂ ਕਰਕੇ ਹੀ ਮੈਂ ਤਿੰਨ ਵਾਰ ਜਿਹੜਾ mla ਬਣਿਆ। ਪਹਿਲੀ ਵਾਰ mla ਸੀ ਜਦੋਂ ਇਹ ਕੰਮ ਹੋਏ ਨੇ, ਉਸ ਤੋਂ ਬਾਅਦ ਜਿਹੋ ਜਿਹੇ ਵੀ ਹਾਲਾਤਾਂ ਦੇ ਵਿੱਚ ਜਿਮਨੀ ਚੋਣ ਸੀ ਜਾਂ ਉਸ ਤੋਂ ਬਾਅਦ ਵੀ ਮਾਲਵੇ ਦੇ ਵਿੱਚੋਂ ਇੱਕ ਸੀਟ ਜਿਹੜੀ, ਇਹਦਾ ਰੀਜ਼ਨ ਸੀਗਾ ਕਿ ਇਹ ਜਿਹੜਾ ਕਾਰਜ ਸਾਡੇ ਇਹਨਾਂ ਵਰਕਰਾਂ ਨੇ ਮਿਹਨਤ ਕਰਕੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਜਿਹੜਾ ਨਾਲੇ ਤਾਂ ਪੈਸਾ ਵੀ ਕਮਾਇਆ ਤੇ ਪਿੰਡਾਂ ਲਈ ਐਡਾ ਵਧੀਆ ਜਿਹੜਾ ਇਹਨਾਂ ਨੇ ਇਹ ਕਾਰਜ ਕੀਤੇ। ਸੋ ਜਿਹਦੇ ਕਰਕੇ ਅੱਜ ਦੇਖੋ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਰਾਸ਼ਟਰੀ ਅੰਤਰਰਾਸ਼ਟਰੀ ਖਿਡਾਰੀ ਪੈਦਾ ਹੋ ਰਹੇ ਨੇ, ਅੱਜ ਉਹਨਾਂ ਗਰਾਊਂਡਾਂ ਦੇ ਵਿੱਚ ਅਕੈਡਮੀਆਂ ਚੱਲ ਰਹੀਆਂ ਨੇ। ਸੋ ਇਹ ਇਹ ਸਾਰਾ ਮਾਣ ਆ ਜਿਹੜਾ ਇਹਨਾਂ ਨਰੇਗਾ ਵਰਕਰਾਂ ਨੂੰ ਜਾਂਦਾ। ਸੋ ਜਿਹੜੀ ਇਹ ਹੁਣ ਚਾਲੀ ਪਰਸੈਂਟ ਜਿਹੜਾ ਕਰ ਦਿੱਤਾ ਗਿਆ ਸ਼ੇਅਰ, ਜਿਹਦੇ ਕਰਕੇ ਪਹਿਲਾਂ ਦਸ ਪਰਸੈਂਟ ਵੀ ਦੇਣਾ ਸਟੇਟ ਲਈ ਬੜਾ ਔਖਾ ਸੀਗਾ, ਜਿਸ ਕਰਕੇ ਸਾਡਾ ਜਿਹੜਾ ਜਿਹੜੇ ਕੰਮ ਹੋਏ ਹੁੰਦੇ ਸੀ ਉਹ ਰੁਕ ਜਾਂਦੇ ਸਟੇਟ ਤੋਂ, ਕਿਉਂਕਿ ਸਟੇਟ ਕੋਲੇ ਆਮਦਨ ਦੇ ਸਾਧਨ ਨਹੀਂ ਹੈਗੇ। ਲੇਕਿਨ ਹੁਣ ਜਿਹੜਾ ਇਹਨਾਂ ਨੇ ਚਾਲੀ ਪਰਸੈਂਟ ਕੀਤਾ ਵੀ ਸਟੇਟ ਦਊਗੀ, ਇਹ ਸਕੀਮ ਨੂੰ ਇਹ ਬੰਦ ਕਰਨ ਜਾ ਰਹੇ ਮੈਂ ਸਮਝ ਕੇ ਮੁਕੰਮਲ ਤੌਰ ਤੇ। ਸੋ ਇੱਕ ਬਹੁਤ ਧੱਕਾ ਮਜ਼ਦੂਰਾਂ ਦੇ ਨਾਲ, ਇੱਕ ਮਿੰਟ ਦੇ ਦਿਓ ਜੀ, ਮਜ਼ਦੂਰਾਂ ਦੇ ਨਾਲ ਸ਼ਰੇਆਮ ਧੱਕਾ। ਤੇ ਇਸ ਦੇ ਨਾਲ ਹੀ ਜਿਹੜੇ ਮੁਲਾਜ਼ਮ ਭਰਤੀ ਹੋਏ ਸੀਗੇ manrega ਦੇ ਵਿੱਚ, ਇਹ ਬੜੀ ਪਾਰਦਰਸ਼ੀ ਢੰਗ ਨਾਲ ਭਰਤੀ ਹੋਈ ਸੀਗੀ। ਰੈਗੂਲਰ ਭਰਤੀ ਜਿਸ ਤਰ੍ਹਾਂ ਹੁੰਦੀ ਹੈ ਉਹ ਮਾਪਦੰਡ ਸਾਰੇ ਅਪਣਾਏ ਗਏ, ਜਿਹਦੇ ਵਿੱਚ ਇਹ ਸਾਰੇ ਜਿਹੜੇ ਮੁਲਾਜ਼ਮ ਨੇ, ਜੀਆਰਐਸ ਨੇ, ਏਪੀਓ ਨੇ, ਟੀਏ ਨੇ, ਸੀਏ ਨੇ, ਜੇਈ ਨੇ, ਜਿਹੜੇ manrega ਦੇ ਵਿੱਚ ਸਤਾਰਾਂ ਸਾਲ ਤੋਂ ਕੰਮ ਕਰ ਰਹੇ ਨੇ, ਲੇਕਿਨ ਉਹ ਅੱਜ ਤੱਕ ਪੱਕੇ ਨਹੀਂ ਹੋਏ। ਜੇ ਸਕੀਮ ਬੰਦ ਹੁੰਦੀ ਆ, ਸਰਕਾਰ ਨੇ ਵਾਅਦਾ ਕੀਤਾ ਸੀ ਉਹਨਾਂ ਨੂੰ ਪੱਕੇ ਕਰਨ ਦਾ, ਤਾਂ ਇਹਨਾਂ ਨੂੰ ਮਰਜ ਕਰਕੇ ਪੰਚਾਇਤੀ ਰਾਜ ਦੇ ਵਿੱਚ ਇਹਨਾਂ ਨੂੰ ਪੱਕੇ ਕੀਤਾ ਜਾਵੇ। ਉਹ ਸਾਰੇ ਜਿਹੜੇ ਮੁਲਾਜ਼ਮਾਂ ਦੇ ਭਵਿੱਖ ਦਾ ਮਸਲਾ ਵਾ। ਉਹਦੇ ਨਾਲ ਹੀ ਇੱਕ ਜਿਹੜੇ ਸਾਡੇ ਮੁਲਾਜ਼ਮਾਂ ਨੂੰ ਜਿਹੜਾ ਮਹਿੰਗਾਈ ਭੱਤਾ ਨਹੀਂ ਮਿਲਿਆ ਸਾਲ ਦਾ, ਉਹ ਮੰਗ ਹੈਗੀ ਆ ਸਾਰਿਆਂ ਦੀ, ਅਤੇ ਪੁਰਾਣੀ ਪੈਨਸ਼ਨ ਸਕੀਮ। ਤੇ ਇੱਕ ਮੈਂ ਸੀਐਮ ਸਾਹਿਬ ਬੈਠੇ ਨੇ, ਤੁਹਾਡੇ ਰਾਹੀਂ ਧਿਆਨ ਚ ਲਿਆਉਣਾ ਚਾਹੁੰਦਾ ਕਿ corporation ludhiana ਵੱਲੋਂ ਇੱਕ ਹੱਦ ਵਧਾਈ ਜਾ ਰਹੀ ਆ ਇੱਕ ਸੌ ਦਸ ਪਿੰਡਾਂ ਦੀ। ਮੇਰੀ ਬੇਨਤੀ ਆ ਤੁਹਾਨੂੰ ਕਿ ਪਹਿਲਾਂ ਵੀ ਜਦੋਂ ਲੈਂਡ ਪੂਲਿੰਗ ਸਕੀਮ ਆਈ ਉਦੋਂ ਬੜਾ ਵਿਰੋਧ ਹੋਇਆ। ਇਹਦੇ ਵਿੱਚ ਕੀ ਆ ਵੀ ਜਿਹੜੇ ਪਿੰਡਾਂ ਦਾ ਸ਼ਹਿਰੀਕਰਨ ਹੋ ਚੁੱਕਿਆ ਉਹ ਪਿੰਡ ਲਿਆਉਣੇ ਚਾਹੀਦੇ ਨੇ। ਜਿਹੜੇ ਪਿੰਡ ਬਹੁਤ ਦੂਰ ਨੇ, ਜਿਨ੍ਹਾਂ ਨੂੰ ਨਹੀਂ ਲੋੜ ਹਜੇ ਸ਼ਾਮਲ ਕਰਨ ਦੀ, ਉਹ ਪਿੰਡ ਨਹੀਂ ਚਾਹੁੰਦੇ, ਪੰਚਾਇਤਾਂ ਵਿਰੋਧ ਕਰ ਰਹੀਆਂ ਨੇ, ਆਮ ਇਜਲਾਸ 'ਚ ਮਤੇ ਪੈ ਰਹੇ ਨੇ। ਸੋ ਮੇਰੀ ਬੇਨਤੀ ਹੈ ਕਿ ਉਹਨੂੰ ਦੁਬਾਰਾ ਉਹਦੇ ਤੇ ਵਿਚਾਰ ਕੀਤਾ ਜਾਵੇ ਪਿੰਡਾਂ ਦੀ ਸਹਿਮਤੀ ਨਾਲ। ਮੇਰਾ ਪਿੰਡ ਹੈਗਾ ਇਆਲੀ ਖੁਰਦ, ਇਆਲੀ, ਅਸੀਂ ਉਹ ਚਾਹੁੰਦੇ ਹਾਂ ਵਿੱਚ ਆ ਜਾਵੇ, ਅੱਜ ਤੋਂ ਦਸ ਸਾਲ ਪਹਿਲਾਂ ਆ ਜਾਣੇ ਚਾਹੀਦੇ ਸੀ, ਲੇਕਿਨ ਜਿਹੜੇ ਦੂਰ ਦੇ ਪਿੰਡ ਨੇ ਉਹ ਲੋਕ ਵੀ ਨਹੀਂ ਚਾਹੁੰਦੇ, ਪੰਚਾਇਤਾਂ ਵੀ ਨਹੀਂ ਚਾਹੁੰਦੀਆਂ। ਉਹਨਾਂ ਦਾ ਜਿਹੜਾ ਵੀ ਸੱਭਿਆਚਾਰ ਕਲਚਰ ਹੈਗਾ, ਪੰਚਾਇਤਾਂ ਜੋ ਚਾਹੁੰਦੀਆਂ ਨੇ ਉਸੇ ਤਰ੍ਹਾਂ ਉਹ ਪਿੰਡਾਂ ਨੂੰ ਖਤਮ ਨਾ ਕੀਤਾ ਜਾਵੇ ਤੇ ਜਿਹੜੇ ਪਿੰਡਾਂ ਦਾ ਸ਼ਹਿਰੀਕਰਨ ਹੋ ਗਿਆ ਉਹਨਾਂ ਨੂੰ corporation ਦੇ ਵਿੱਚ ਸ਼ਾਮਲ ਕੀਤਾ ਜਾਵੇ।